ਛੋੜ ਕਰ, ਆਈਡੀ ਔਨ ਕਰ ਚਾਚਾ। ਚਾਚਾ, ਆਈਡੀ ਔਨ ਕਰ, ਆਈਡੀ ਲਾ ਯਾਰ। ਆਵਾਜ਼ ਆ ਰਹੀ ਨਾ ਸਰ? ਮਾੜਾ ਜਿਹਾ ਦੱਸ ਦਿਓ।
ਲੈ ਕੇ ਆਇਓ, ਲੈ ਕੇ ਆਇਓ ਵੀ ਜਾਓ।
ਵੀਰ ਜੀ, ਥੋੜਾ ਜਿਹਾ ਵੀਰ ਜੀ।
ਬਾਰੇ ਸੀਨੀਅਰ ਅਫਸਰ ਬਾਈਟ ਆਪਣੇ ਦੇਣਗੇ।
ਥੋੜ੍ਹਾ ਦੱਸ ਦਿਓ।
ਨਹੀਂ ਨਹੀਂ, ਤੁਸੀਂ ਆਹ ਦੱਸ ਦਿਓ ਕਿ
ਮੈਨੂੰ ਪਤਾ ਨਹੀਂ ਜਿਹੜਾ
ਰਿਮਾਂਡ ਤੇ ਕਿੰਨੇ ਬੰਦੇ ਪੇਸ਼ ਕਰਾਏ ਗਏ ਸੀ?
ਦੋ ਦਿਨ ਦਾ ਰਿਮਾਂਡ ਮਿਲਿਆ। ਛੇ ਬੰਦੇ ਪੇਸ਼।
ਛੇ ਬੰਦੇ ਪੇਸ਼ ਕਰਾਏ।
ਜੀ ਜੀ, ਓਕੇ।
ਕਿੱਥੋਂ ਲਿਆਂਦੇ, ਕਿੱਥੋਂ ਸੀ ਸਾਰੇ?
ਇਹ ਤਿੰਨ ਬੰਦੇ ਬਿਹਾਰ ਤੋਂ ਲਿਆਂਦੇ ਆ ਤੇ ਤਿੰਨ ਮੈਨੂੰ ਆਲਰੇਡੀ ਪਹਿਲਾਂ।
ਇਹ ਜਿਹੜੇ ਤਿੰਨ ਬੰਦੇ ਜਿਹੜੇ ਸੀਪੀ ਸਾਹਿਬ ਨੇ ਪੀਸੀ ਕੀਤੀ ਹੋਈ ਜੀ?
ਹਾਂਜੀ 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 ਹਾਂਜੀ।
ਇਹ ਬੰਬ ਵਾਲੇ ਮਾਮਲੇ ਜੀ?
ਬੰਬ ਵਾਲੇ ਮਾਮਲੇ ਜੀ ਸਰ ਸਾਰੇ।
ਚੱਲ ਰਿਹਾ ਜੀ, ਦੱਸਣਗੇ, ਠੀਕ ਹੈ, ਡਿਟੇਲ ਚ ਦੇਣਗੇ।
ਥੋੜਾ ਥੋੜਾ ਦੱਸ ਦਿਓ, ਬੰਬ ਵਾਲੇ ਮਾਮਲੇ ਕੀ ਹੈ ਜਿਹੜਾ ਹੋਇਆ ਜੀ?
ਸ਼ੀਸ਼ਾ ਲੈ ਕਰਿਓ, ਹੱਥ ਸ਼ੀਸ਼ਾ ਲੈ ਕਰੋ।
ਸਿੰਘ।
ਕੀ ਨਾਮ ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਕਾਲੇ ਪਿੰਡ ਤੋਂ ਆਏ ਆ।
ਹਾਂ, ਕੀ ਗੱਲਬਾਤ ਕੀ?
ਸਾਡੀ ਕੰਧ ਪਾੜ ਕੇ ਇਹਨਾਂ ਨੇ, ਅਸੀਂ ਇੱਥੇ ਆਏ, ਸਾਡੀ ਕੰਧ ਪਾੜੀ ਆ, ਕੰਧ ਪਾੜ ਕੇ ਤੇ ਇਹਨਾਂ ਨੇ ਉੱਥੋਂ ਕਿਹਾ ਵੀ ਤਿੰਨ ਪਿਸਤੌਲ ਤੇ ਇੱਕ ਬੰਬ ਨਿਕਲਿਆ। ਬੱਚੇ ਮੇਰਾ ਜੇਲ੍ਹ 'ਚ ਅੱਠ ਮਹੀਨੇ ਹੋ ਗਏ ਨੇ।
ਕੀ ਨਾਮ ਮੁੰਡੇ ਤੁਹਾਡੇ ਦਾ?
ਮੁੰਡੇ ਦਾ ਨਾਂ ਗੁਰਬਖਸ਼ ਸਿੰਘ ਲਾਲਾ।
ਤੇ ਘਰੋਂ ਮਿਲਿਆ ਸੀ ਸਮਾਨ, ਬਰਾਮਦ ਹੋਇਆ ਸੀ?
ਪਤਾ ਨਹੀਂ ਸਾਨੂੰ, ਅਸੀਂ ਇੱਥੇ ਜੇਲ੍ਹ 'ਚ, ਇੱਥੇ ਕੀ ਇਹਨੂੰ ਆਂਦੇ ਆ ਚੌਂਕ। ਹਾਂ, ਅਸੀਂ ਇੱਥੇ, ਸਾਡੇ ਮਗਰੋਂ ਇਹਨਾਂ ਸਾਡੇ ਜਿੰਦਰੇ ਤੋੜੇ ਅਜੇ ਅਸੀਂ ਜਾ ਕੇ।
ਪਹਿਲੋਂ ਦਾ ਜੇਲ੍ਹ ਚ ਹੀ ਆ?
ਮੁੰਡੇ ਨੂੰ ਨੌਂ ਮਹੀਨੇ ਹੋ ਗਏ ਜੇਲ੍ਹ 'ਚ।
ਇਹ ਅੱਜ ਦੀ ਗੱਲ?
ਤਾਬੋਰ ਜੇਲ੍ਹ 'ਚ। ਇਹਨੂੰ ਤਿੰਨ ਦਿਨ ਹੋ ਗਏ ਰਿਮਾਂਡ ਤੇ ਲਿਆਂਦੇ ਨੂੰ। ਇਹ ਚਿੱਟੇ ਦੇ ਮਾਮਲੇ 'ਚ ਗਿਆ ਸੀ।
ਤੇ ਹੁਣ ਕਿਹੜਾ ਮਾਮਲਾ ਪਾਇਆ?
ਹੁਣ ਇੱਥੇ ਬੰਬ ਦਾ ਪਤਾ ਨਹੀਂ ਕਾਹਦਾ ਪਾਈ ਜਾਂਦੇ, ਸਾਨੂੰ ਨਹੀਂ ਪਤਾ ਲੱਗਣ ਡਿਆ। ਸਾਨੂੰ ਇਹਨਾਂ ਕਮਲਾ ਕੀਤਾ ਦੋਵੇਂ ਮਾਵਾਂ ਧੀਆਂ ਸੀ ਹੈਗੀਆਂ, ਬੰਦਾ ਮੇਰਾ ਹੈ ਨਹੀਂਗਾ। ਸਾਡੇ ਨਾਲ ਧੱਕਾ ਹੀ ਆ, ਸਾਡੇ ਨਾਲ ਧੱਕਾ ਹੀ ਆ, ਸਾਡੇ ਨਾਲ ਧੱਕਾ ਹੀ ਆ।